ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਕਈ ਦਹਾਕੇ ਪਹਿਲਾਂ ਦਾ ਇੱਕ ਵਿਆਹ ਦਿਖਾ ਰਹੇ ਹਾਂ, ਜਿਸ ਵਿੱਚ ਆਪਸੀ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਹੁੰਦੀ ਸੀ। ਕਹਿਣ ਦਾ ਮਤਲਬ ਕੀ ਹੈ ਵੀ ਜਦੋਂ ਪਹਿਲਾਂ ਵਿਆਹ ਹੁੰਦੇ ਸੀ ਤਾਂ ਆਂਢ ਗੁਆਂਢ ਦੇ ਨੌਜਵਾਨ ਹੀ, ਜਿਨ੍ਹਾਂ ਨੂੰ ਪਰੀਹੇ ਵੀ ਕਿਹਾ ਜਾਂਦਾ ਸੀ, ਸਾਰਾ ਕੰਮ ਹੀ ਉਹ ਕਰਦੇ ਸੀ। ਅੱਜ ਕੱਲ੍ਹ ਤਾਂ ਵਿਆਹਾਂ ਦੇ ਵਿੱਚ ਓਨੇ ਬਰਾਤੀ ਹੁੰਦੇ ਐ, ਓਨੇ ਹੀ ਬਹਿਰੇ ਹੁੰਦੇ ਨੇ, ਵੇਟਰ ਹੁੰਦੇ ਨੇ। ਤਾਂ ਆਹ ਲੜਕੀ ਵਾਲਿਆਂ ਵੱਲੋਂ ਲੜਕੇ ਵਾਲਿਆਂ ਨੂੰ ਮੰਗਣੇ ਵਾਲੇ ਦਿਨ ਸਮਾਨ ਭੇਜਿਆ ਗਿਆ ਟਰੱਕ ਭਰ ਕੇ। ਨੌਜਵਾਨ ਆਂਢ ਗੁਆਂਢ ਦੇ ਬਜ਼ੁਰਗ ਵਿੱਚ ਇਕੱਠੇ ਹੋ ਕੇ ਟਰੱਕ ਦੇ ਵਿੱਚੋਂ ਸਮਾਨ ਲਾਹ ਰਹੇ ਨੇ। ਬਹੁਤ ਹੀ ਵਧੀਆ ਪਿਆਰਾ ਮਾਹੌਲ ਹੈਗਾ। ਪਹਿਲਾਂ ਬਲੈਕ ਐਂਡ ਵਾਈਟ ਅਤੇ ਰੰਗਦਾਰ ਟੀਵੀ ਦੀ ਪੂਰੀ ਚੜ੍ਹਾਈ ਹੁੰਦੀ ਸੀ, ਨਾਲ ਟੈਲੀਵਿਜ਼ਨ ਵਾਲਾ ਕੈਬਨ ਵੀ ਦਿੱਤਾ ਜਾਂਦਾ ਸੀ। ਕਹਿਣ ਦਾ ਮਤਲਬ ਕੀ ਹੈ ਵੀ ਘਰਾਂ ਦੇ ਵਿੱਚ ਵਰਤਣ ਵਾਲਾ ਹਰ ਸਮਾਨ ਲੜਕੀ ਵਾਲਿਆਂ ਵੱਲੋਂ ਲੜਕੇ ਵਾਲਿਆਂ ਨੂੰ ਦਿੱਤਾ ਜਾਂਦਾ ਸੀ। ਵੱਡੀ ਗੱਲ ਇਹ ਹੈ ਕਿ ਅੱਜ ਕੱਲ੍ਹ ਇਹ ਭਾਈਚਾਰਕ ਸਾਂਝ ਬਿਲਕੁਲ ਨਹੀਂ ਰਹੀ। ਅੱਜ ਕੱਲ੍ਹ ਸਾਰਾ ਕੰਮ ਹੀ ਦਿਹਾੜੀ 'ਤੇ ਹੋ ਗਿਆ। ਕੋਈ ਵੀ ਵਿਅਕਤੀ ਵਿਆਹ ਦੇ ਵਿੱਚ ਹੱਥ ਲਾਉਣ ਨੂੰ ਤਿਆਰ ਨਹੀਂ ਹੁੰਦਾ। ਪਰ ਪਹਿਲਾਂ ਜ਼ਮਾਨੇ ਚੰਗੇ ਸੀ, ਆਪਸੀ ਭਾਈਚਾਰਕ ਸਾਂਝ ਅਤੇ ਆਪਸੀ ਪਿਆਰ ਵੀ ਬਹੁਤ ਜ਼ਿਆਦਾ ਹੁੰਦਾ ਸੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਗਾਹਾਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਪੁਰਾਣੇ ਵਿਰਸੇ ਨੂੰ ਦਰਸਾਉਂਦੀ ਹੋਈ ਇੱਕ ਹੋਰ ਵੀਡੀਓ ਦਿਖਾਵਾਂਗੇ। ਵੀਡੀਓ ਦੇ ਵਿੱਚ ਸਮਾਨ ਲਾਹ ਰਹੇ ਨੇ ਆਂਢ ਗੁਆਂਢ ਦੇ ਨੌਜਵਾਨ, ਕਿਉਂਕਿ ਟਰੱਕ ਭਰ ਕੇ ਲੜਕੀ ਵਾਲਿਆਂ ਵੱਲੋਂ ਸਮਾਨ ਭੇਜਿਆ ਗਿਆ ਸੀਗਾ। ਬਜ਼ੁਰਗ।